ਸਿੰਘ ਘੋੜਿਆਂ ਦੀ ਕਾਠੀਆਂ ਤੇ ਸੌਂਦੇ ਆ ਕਿ ਜਾਂ ਫਿਰ ਕਿਤੇ ਥਾਂ ਥੂੰ ਰੱਖੀ?
ਨਹੀਂ, ਕਾਠੀਆਂ ਤੇ ਸੌਂਦੇ ਨੇ। ਇੱਥੇ ਕੋਈ ਨਹੀਂ, ਆਪਦੇ ਪੱਲੜ ਸੱਟ ਕੇ ਉੱਥੇ ਮਾੜਾ ਮੋਟਾ ਜਿਹੜੇ ਨਾਲ ਸਮਾਨ ਲਿਆਂਦਾ, ਗੱਦੇ ਗੁੱਦੇ ਲਿਆਂਦੇ ਨੇ, ਸੱਟ ਕੇ ਸੌਂ ਜਾਂਦੇ ਨੇ ਤੇ ਗੁਰੂ ਘਰਾਂ ਚੋਂ ਪ੍ਰਸ਼ਾਦਾ ਛਕਦੇ ਨੇ। ਤੇ ਅੱਜ ਆਏ ਨੇ।
ਸੁਖਜਿੰਦਰ ਸਿੰਘ ਰੰਧਾਵਾ ਹੈ।
ਹਾਂ, ਰੰਧਾਵਾ, ਉਹਨਾਂ ਦਾ ਤਾਂ ਇੱਥੇ 100-200 ਟਰੈਕਟਰ ਵੀ ਚੱਲਦਾ ਪਿਆ ਤੇ ਬਾਕੀ ਆ ਦੋ ਤਿੰਨ ਮਸ਼ੀਨਾਂ ਨੇ, ਉਹਨਾਂ ਦਾ ਤਾਂ ਪੂਰਾ ਸਹਿਯੋਗ ਆ ਕਿਉਂਕਿ ਉਹਨਾਂ ਦਾ ਇਲਾਕਾ ਹੈਗਾ ਇਹ, ਉਹਨਾਂ ਦਾ ਪਿੰਡ ਵੀ ਇੱਥੋਂ ਕਹਿੰਦੇ ਨੇੜੇ ਵੇ ਤੇ ਬਾਕੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਦਿਸਿਆ ਇੱਥੇ।
ਸੋ ਕਿਸਾਨ ਜਿਹੜੇ ਇੱਥੇ ਕੰਮ ਕਰ ਰਹੇ ਨੇ, ਜ਼ਿਮੀਂਦਾਰ ਕਹਿ ਲਈਏ ਜਾਂ ਇੱਥੇ ਸੇਵਾ ਕਰ ਰਹੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਬਾਬਾ ਜੀ, ਕੀ ਹਾਲਾਤ ਨੇ ਹੁਣ ਦੇ?
ਹਾਲਾਤ ਜੀ, ਇੱਥੇ ਲੋਕਾਂ 'ਚ ਉਤਸ਼ਾਹ ਬਹੁਤ ਜ਼ਿਆਦਾ ਹੈਗਾ। ਸਰਕਾਰਾਂ ਦੀ ਨਾਕਾਮੀ ਆ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਹਜੇ ਤੱਕ ਇੱਥੇ। ਅਸੀਂ 4 ਦਿਨ ਤੋਂ ਇੱਥੇ ਆਏ ਹਾਂ, ਬਰਨਾਲੇ ਜ਼ਿਲ੍ਹੇ ਤੋਂ ਆਏ ਹਾਂ, ਪਿੰਡ ਕੁਤਬੇ ਤੋਂ। ਤੇ ਟਰੈਕਟਰ ਤਕਰੀਬਨ 300 ਰੋਜ਼ ਦਾ, 250-300 ਹੁੰਦਾ। ਤੇ ਲੋਕ ਲੱਗੇ ਹੋਏ ਨੇ ਵਿਚਾਰੇ ਗਰੀਬ ਕਿਸਾਨ, ਜਿਨ੍ਹਾਂ ਦੀਆਂ ਪੈਲੀਆਂ ਇਹ ਪਾਣੀ ਦੇ ਮਾਰ ਥੱਲੇ ਆਈਆਂ ਨੇ। ਤੇ ਹੁਣ ਕਣਕ ਤਾਂ ਨਹੀਂ ਇੱਥੇ ਬੀਜੀ ਜਾਣੀ। ਗਾਂਹ ਦੇਖੋ ਜੇ ਜੀਰੀ ਲੱਗੇਗੀ ਤਾਂ ਉਹਦੇ ਬਾਰੇ ਤਾਂ ਕਹਿ ਨਹੀਂ ਸਕਦੇ, ਪਰ ਹਜੇ ਵੀ ਇਹਦੇ 15-20 ਦਿਨ ਲੱਗਣਗੇ ਜੇ ਇੰਨੇ ਟਰੈਕਟਰ ਲੱਗੇ ਰਹੇ।
ਬਾਬਾ ਜੀ, ਕਿੰਨਾ ਫੁੱਟ ਡੂੰਘਾ ਜਿਹੜਾ ਇਹ ਟੋਆ ਪਿਆ ਸੀ?
ਇਹ ਟੋਇਆ ਜੀ ਮਿਣਤੀ ਤਾਂ ਨਹੀਂ ਹੋਈ, ਕਹਿੰਦੇ ਨੇ ਵੀ ਇਹ ਥੱਲੇ ਵਾਲਾ ਪੱਤਣ ਨਾਲ ਰਲ ਗਿਆ ਪਾਣੀ, ਜਾਣੀ ਇੰਨਾ ਜਿਹੜਾ ਰੇਤਾ ਵਾ, ਇਹ ਥੱਲਿਓਂ ਰੇਤਾ ਆ, ਇਹ ਕੋਈ ਦਰਿਆ ਦਾ ਰੇਤਾ ਨਹੀਂ ਹੈਗਾ। ਜਿਹੜਾ ਥੱਲੇ ਜ਼ਮੀਨ ਵਾਲਾ ਰੇਤਾ ਹੈਗਾ, ਉਹ ਉੱਪਰ ਉੱਠ ਕੇ ਗਿਆ ਗਾ ਪੈਲੀਆਂ 'ਚ। ਤੇ ਬਾਕੀ ਹੈ ਤਾਂ ਬਹੁਤ ਔਖਾ ਕਿਸਾਨਾਂ ਵਾਸਤੇ, ਪਰ ਪੰਜਾਬ ਦੇ ਕਿਸਾਨ ਮਦਦ ਬਹੁਤ ਕਰ ਰਹੇ ਨੇ। ਬਾਕੀ ਤੇਲ ਵੀ ਬਹੁਤ ਲੋਕ ਆ ਕੇ ਇੱਥੇ ਦਾਨ ਕਰਦੇ ਪਏ ਨੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈਗੀ। ਪਰ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਇੱਥੇ ਆਇਆ। ਅੱਜ ਪਤਾ ਨਹੀਂ ਕੋਈ ਆਇਆ ਕਿ ਨਹੀਂ, ਉਹ ਮੈਂ ਉਹਨਾਂ ਨੂੰ ਜਾਣਦਾ ਨਹੀਂ ਵੀ ਕੌਣ ਨੇ, ਤੇ ਅੱਜ ਆਏ ਨੇ।
ਸੁਖਜਿੰਦਰ ਸਿੰਘ ਰੰਧਾਵਾ ਹੈ।
ਹਾਂ, ਰੰਧਾਵਾ, ਉਹਨਾਂ ਦਾ ਤਾਂ ਇੱਥੇ 100-200 ਟਰੈਕਟਰ ਵੀ ਚੱਲਦਾ ਪਿਆ ਤੇ ਬਾਕੀ ਆ ਦੋ ਤਿੰਨ ਮਸ਼ੀਨਾਂ ਨੇ, ਉਹਨਾਂ ਦਾ ਤਾਂ ਪੂਰਾ ਸਹਿਯੋਗ ਆ ਕਿਉਂਕਿ ਉਹਨਾਂ ਦਾ ਇਲਾਕਾ ਹੈਗਾ ਇਹ, ਉਹਨਾਂ ਦਾ ਪਿੰਡ ਵੀ ਇੱਥੋਂ ਕਹਿੰਦੇ ਨੇੜੇ ਵੇ ਤੇ ਬਾਕੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਦਿਸਿਆ ਇੱਥੇ।
ਕਹਿੰਦੇ ਸਿੰਘ ਘੋੜਿਆਂ ਦੀ ਕਾਠੀਆਂ ਤੇ ਸੌਂਦੇ ਆ ਕਿ ਜਾਂ ਫਿਰ ਕਿਤੇ ਥਾਂ ਥੂੰ ਰੱਖੀ?
ਨਹੀਂ, ਕਾਠੀਆਂ ਤੇ ਸੌਂਦੇ ਨੇ। ਇੱਥੇ ਕੋਈ ਨਹੀਂ, ਆਪਦੇ ਪੱਲੜ ਸੱਟ ਕੇ ਉੱਥੇ ਮਾੜਾ ਮੋਟਾ ਜਿਹੜੇ ਨਾਲ ਸਮਾਨ ਲਿਆਂਦਾ, ਗੱਦੇ ਗੁੱਦੇ ਲਿਆਂਦੇ ਨੇ, ਸੱਟ ਕੇ ਸੌਂ ਜਾਂਦੇ ਨੇ ਤੇ ਗੁਰੂ ਘਰਾਂ ਚੋਂ ਪ੍ਰਸ਼ਾਦਾ ਛਕਦੇ ਨੇ। ਬਾਕੀ ਪਿੰਡ ਵਾਲੇ ਵੀ ਮਦਦ ਵਾਹਵਾ ਕਰਦੇ ਨੇ, ਜਲ ਪਾਣੀ ਚੰਗਾ ਵਧੀਆ ਠੰਡਾ, ਠੰਡੇ ਠੁੰਡੇ ਜਾਂ ਹੋਰ ਕੋਈ ਵੀ ਸਮਾਨ ਦਿੰਦੇ ਨੇ।
ਬਾਬਾ ਜੀ, ਕੋਈ ਹੋਰ ਚੀਜ਼ ਦੀ ਜ਼ਰੂਰਤ ਹੈਗੀ ਜਾਂ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਇੱਥੇ ਹੁਣ ਤਾਂ ਬਹੁਤ ਕੁਝ ਆ ਗਿਆ। ਬਾਕੀ ਟਰੈਕਟਰ ਹੀ ਆ ਵੀ ਜਿਵੇਂ ਜਿਵੇਂ ਜਾਣਗੇ ਲੋਕ, ਕਿਉਂ ਲੋਕਾਂ ਨੂੰ ਕੰਮ ਵੀ ਹੈ ਤੇ ਜਿਵੇਂ ਹੁਣ ਸਾਡੇ ਪਿੰਡੋਂ ਸੱਤ ਟਰੈਕਟਰ ਨੇ, ਨਾਲ ਪੰਡੋਰੀ ਪਿੰਡ ਆ, ਉੱਥੋਂ ਅੱਠ ਨੇ, ਤੇ ਲੋਕਾਂ ਨੂੰ ਕਾਫੀ ਉਤਸ਼ਾਹ ਹੈਗਾ ਜਾਣੀ ਇੱਥੇ ਸੇਵਾ 'ਚ ਹਿੱਸਾ ਪਾਉਣ ਦਾ।
ਬਿਲਕੁਲ ਜੀ, ਇਹ ਸਨ ਜਿਹੜੇ ਕਿਸਾਨ ਤੇ ਕਹਿ ਲਈਏ ਕਿ ਦੂਰ ਦਰਾਡਿਆਂ ਤੋਂ ਇੱਥੇ ਮੋਗੇ ਤੋਂ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਟਰੈਕਟਰ ਨੇ ਇੱਥੇ ਆ ਢੁੱਕ ਗਏ ਨੇ। ਕਹਿ ਲਈਏ ਕਿ ਵੱਡੇ ਭਰਾ ਦੇ ਨਾਲ ਜਿਹੜਾ ਇਹ ਮਾਝਾ ਕਿਹਾ ਜਾਂਦਾ, ਵੱਡਾ ਭਰਾ ਕਹਿ ਲਈਏ ਕਿ ਭਾਈ ਉਹਦੇ ਨਾਲ ਖੜ੍ਹ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਦੇ ਜਿਹੜਾ ਪਾੜ ਜਿਹੜਾ ਆ ਇੱਥੋਂ ਤਕਰੀਬਨ ਜਿਹੜਾ ਆ 400-500 ਫੁੱਟ ਜਿਹੜਾ ਆ ਪਾ ਦਿੱਤਾ ਆ ਤੇ ਜਿਹੜੀ ਇਹ ਪਾਣੀ ਦੀ ਤਦਾਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹਦੀ ਪਾਣੀ ਜਿਹੜੀ ਆ ਥੱਲੋਂ ਸੇਮ ਜਿਹੜੀ ਆ ਸਿਮਣ ਡੈ ਪਈ ਆ ਤੇ ਜਿਸ ਦੇ ਕਰਕੇ ਜਿਹੜਾ ਇਹ ਟਰੈਕਟਰ ਲਗਾਤਾਰ ਸਵੇਰ ਤੋਂ ਸ਼ਾਮੀ 6 ਵਜੇ ਤੱਕ ਜਿਹੜੇ ਨੇ ਇਹ ਸੇਵਾ ਕਰਦੇ ਨੇ। ਸੇਵਾ ਕਰਨ ਤੋਂ ਬਾਅਦ ਜਿਹੜਾ ਆ ਇਹ ਘੋੜਿਆਂ ਦੀ ਕਾਠੀਆਂ ਦੇ ਉੱਤੇ ਹੀ ਸੌਂਦੇ ਨੇ, ਖਾਂਦੇ ਵੀ ਉੱਥੇ ਹੀ ਨੇ ਤੇ ਰਹਿੰਦੇ ਵੀ ਉੱਥੇ ਹੀ ਨੇ। ਤੇ ਇਹ ਆ ਸਾਡਾ ਪੰਜਾਬ ਜਿਹੜਾ ਚੜ੍ਹਦੀਕਲਾ ਦੇ ਵਿੱਚ ਅੱਜ ਦਾ ਦਿਖਦਾ ਨਜ਼ਰ ਆਉਂਦਾ ਆ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।